ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਅਸੀਂ ਗੱਲ ਕਰਾਂਗੇ ਸੁਖਮਨੀ ਸਾਹਿਬ ਜੀ ਬਾਰੇ। ਹਰ ਇੱਕ ਸਿੱਖ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਪੜ੍ਹਦਾ ਹੈ ਤੇ ਕਈ ਮੇਰੇ ਹਿੰਦੂ ਵੀਰ ਵੀ ਨੇ ਤੇ ਹਿੰਦੂ ਭੈਣਾਂ ਵੀ ਨੇ ਜੋ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਪੜ੍ਹਦੇ ਹਨ। ਕੋਈ ਵਿਰਲਾ ਹੀ ਹੋਵੇਗਾ ਜੋ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਨਾ ਪੜ੍ਹਦਾ ਹੋਵੇ। ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਪੜ੍ਹਨ ਨਾਲ ਕੀ ਲਾਭ ਹਨ, ਇਹ ਬਾਣੀ ਕਿੰਨੀ ਮਹੱਤਵਪੂਰਨ ਹੈ, ਇਸ ਬਾਣੀ ਦੀ ਕੀ ਮਹੱਤਤਾ ਹੈ, ਅੱਜ ਵਾਹਿਗੁਰੂ ਜੀ ਅਸੀਂ ਇਸ ਬਾਰੇ ਵਿਚਾਰ ਕਰਾਂਗੇ। ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦੀ ਰਚਨਾ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ ਤੇ ਇਹ ਗੁਰਬਾਣੀ ਲਗਭਗ ਸੰਮਤ ਸੋਲਾਂ ਸੌ ਸਤਵੰਜਾ ਸਤਵੰਜਾ ਦੇ ਆਸ-ਪਾਸ ਲਿਖੀ ਗਈ ਸੀ ਤੇ ਇਹ ਬਾਣੀ ਮਹਾਰਾਜ ਜੀ ਨੇ ਰਾਮਸਰ ਦੇ ਕਿਨਾਰੇ ਇੱਕ ਬੇਰੀ ਥੱਲੇ ਬੈਠ ਕੇ ਲਿਖੀ ਸੀ ਤੇ ਉਹ ਬੇਰੀ ਦਾ ਬ੍ਰਿਕਸ਼ ਅੱਜ ਵੀ ਉੱਥੇ ਹੀ ਹੈ। ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਰਾਮਸਰ ਦੇ ਕਿਨਾਰੇ ਭਾਈ ਗੁਰਦਾਸ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖਵਾ ਰਹੇ ਸੀ, ਕਾਫੀ ਬਾਣੀ ਲਿਖੀ ਜਾ ਚੁੱਕੀ ਸੀ। ਫਿਰ ਪੰਜਵੇਂ ਪਾਤਸ਼ਾਹ ਜੀ ਦੇ ਮਨ ਵਿੱਚ ਵਿਚਾਰ ਆਇਆ ਕਿ ਇਹੋ ਜਿਹੀ ਬਾਣੀ ਦੀ ਰਚਨਾ ਕੀਤੀ ਜਾਵੇ ਜੋ ਕਿ ਪੜ੍ਹਨ ਵਿੱਚ ਵੀ ਆਸਾਨ ਹੋਵੇ, ਭਾਵ ਕਿ ਉਸ ਨੂੰ ਆਸਾਨੀ ਨਾਲ ਪੜ੍ਹਿਆ ਜਾਵੇ ਤੇ ਜਿਸ ਨੂੰ ਪੜ੍ਹ ਕੇ ਹਿਰਦੇ ਵਿੱਚ ਪਰਮਾਤਮਾ ਦਾ ਵਾਸਾ ਹੋਵੇ, ਸੁੱਖਾਂ ਦਾ ਵਾਸਾ ਹੋਵੇ ਅਤੇ ਦੁੱਖਾਂ ਅਤੇ ਕਲੇਸ਼ਾਂ ਦਾ ਨਾਸ ਹੋਵੇ। ਇਹੋ ਜਿਹੀ ਬਾਣੀ ਦੀ ਰਚਨਾ ਕੀਤੀ ਜਾਵੇ। ਫਿਰ ਪੰਜਵੇਂ ਪਾਤਸ਼ਾਹ ਜੀ ਦੇ ਮਨ ਵਿੱਚ ਸੁਖਮਨੀ ਸਾਹਿਬ ਜੀ ਦਾ ਵਿਚਾਰ ਆਇਆ। ਫਿਰ ਪੰਜਵੇਂ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਲਿਖੀ।
ਸੋਲਾਂ ਅਸ਼ਟਪਦੀਆਂ ਅਤੇ ਸੋਲਾਂ ਸ਼ਲੋਕ ਮਹਾਰਾਜ ਜੀ ਲਿਖ ਚੁੱਕੇ ਸੀ। ਇੱਕ ਵਾਰ ਪੰਜਵੇਂ ਪਾਤਸ਼ਾਹ ਜੀ ਦਰਸ਼ਨਾਂ ਵਾਸਤੇ ਡੇਰਾ ਬਾਬਾ ਨਾਨਕ ਗਏ ਅਤੇ ਉੱਥੇ ਹੁੰਦੋ ਹੁੰਦੇ ਹੋਏ ਉਹ ਇੱਕ ਪਿੰਡ ਵਿੱਚ ਗਏ ਤੇ ਪਿੰਡ ਦਾ ਮੈਨੂੰ ਵਾਹਿਗੁਰੂ ਨਾਮ ਨਹੀਂ ਯਾਦ। ਉੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਰਹਿੰਦੇ ਸੀ। ਪੰਜਵੇਂ ਪਾਤਸ਼ਾਹ ਜੀ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨਾਂ ਵਾਸਤੇ ਗਏ। ਉੱਥੇ ਜਾ ਕੇ ਪੰਜਵੇਂ ਪਾਤਸ਼ਾਹ ਜੀ ਨੇ ਜੋ ਗੁਰਬਾਣੀ ਲਿਖੀ ਸੀ ਸੁਖਮਨੀ ਸਾਹਿਬ ਜੀ ਦੀ, ਉਹ ਬਾਬਾ ਸ਼੍ਰੀ ਚੰਦ ਜੀ ਨੂੰ ਦਿਖਾਈ। ਬਾਬਾ ਸ਼੍ਰੀ ਚੰਦ ਜੀ ਨੇ ਉਸ ਗੁਰਬਾਣੀ ਨੂੰ ਬੜੇ ਪ੍ਰੇਮ ਨਾਲ ਪੜ੍ਹਿਆ। ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਉਸ ਗੁਰਬਾਣੀ ਨੂੰ ਪੜ੍ਹਿਆ ਤਾਂ ਬਾਬਾ ਸ਼੍ਰੀ ਚੰਦ ਜੀ ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ। ਬਾਬਾ ਸ਼੍ਰੀ ਚੰਦ ਜੀ ਪੰਜਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਕਹਿਣ ਲੱਗੇ ਕਿ ਆਪ ਜੀ ਦੀ ਇਹ ਗੁਰਬਾਣੀ ਬਹੁਤ ਹੀ ਸੁੰਦਰ ਹੈ, ਬਹੁਤ ਹੀ ਸੋਹਣੀ ਹੈ, ਪਰ ਆਪ ਜੀ ਦੀ ਇਹ ਗੁਰਬਾਣੀ ਅਧੂਰੀ ਹੈ। ਤੁਸੀਂ ਭਾਵ ਕਿ ਆਪ ਜੀ ਅੱਠ ਅਸ਼ਟਪਦੀਆਂ ਹੋਰ ਲਿਖੋ, ਚੌਵੀ ਅਸ਼ਟਪਦੀਆਂ ਪੂਰੀਆਂ ਕਰੋ, ਆਪ ਜੀ ਦੀ ਇਹ ਗੁਰਬਾਣੀ ਸੰਪੂਰਨ ਹੋਵੇਗੀ। ਫਿਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਸ਼੍ਰੀ ਚੰਦ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ, ਆਪ ਜੀ ਕਿਰਪਾ ਕਰੋ, ਆਪ ਜੀ ਇਸ ਗੁਰਬਾਣੀ ਨੂੰ ਪੂਰਾ ਕਰੋ, ਕਿਰਪਾ ਕਰੋ। ਫਿਰ ਉੱਥੇ ਬਾਬਾ ਸ੍ਰੀ ਚੰਦ ਜੀ ਦੀ ਜੀ ਨੇ ਇੱਕ ਸ਼ਲੋਕ ਉਚਾਰਨ ਕੀਤਾ, ਭਾਵ ਕਿ ਸਤਾਰ੍ਹਵਾਂ ਸ਼ਲੋਕ ਉਚਾਰਨ ਕੀਤਾ। ਆਦਿ ਸੱਚ ਜੁਗਾਦਿ ਸੱਚ ਹੈ ਭੇ ਸੱਚ, ਨਾਨਕ ਹੋਸੀ ਭੇ ਸੱਚ। ਭਾਵ ਕਿ ਗੁਰੂ ਨਾਨਕ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਉਚਾਰਨ ਕੀਤਾ। ਉੱਥੇ ਭੀ ਹੈ, ਇੱਥੇ ਮਹਾਰਾਜ ਜੀ ਨੇ ਭੇ ਲਾਇਆ ਹੈ, ਭਾਵ ਕਿ ਭੱਬੇ ਨੂੰ ਸਿਹਾਰੀ ਲਾਈ ਹੈ।
ਫਿਰ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਹੁਣ ਇਸ ਬਾਣੀ ਨੂੰ ਆਪ ਸੰਪੂਰਨ ਕਰੋ, ਕਿਉਂਕਿ ਆਪ ਗੁਰੂ ਹੋ। ਇਹ ਬਾਣੀ ਆਪ ਜੀ ਪੂਰੀ ਕਰੋ, ਭਾਵ ਕਿ ਸੰਪੂਰਨ ਕਰੋ। ਫਿਰ ਉੱਥੇ ਬੈਠ ਕੇ ਮਹਾਰਾਜ ਜੀ ਨੇ ਅੱਠ ਅਸ਼ਟਪਦੀਆਂ ਹੋਰ ਉਚਾਰੀਆਂ, ਭਾਵ ਕਿ ਲਿਖੀਆਂ। ਫਿਰ ਉਹ ਬਾਣੀ ਬਾਬਾ ਸ੍ਰੀ ਚੰਦ ਜੀ ਨੂੰ ਦਿਖਾਈ। ਬਾਬਾ ਸ੍ਰੀ ਚੰਦ ਜੀ ਬੜੇ ਪ੍ਰਸੰਨ ਹੋਏ। ਉਸ ਗੁਰਬਾਣੀ ਨੂੰ ਪੜ੍ਹ ਕੇ ਬਾਬਾ ਸ੍ਰੀ ਚੰਦ ਜੀ ਬੜੇ ਖੁਸ਼ ਹੋਏ, ਬਹੁਤ ਜ਼ਿਆਦਾ ਪ੍ਰਸੰਨ ਹੋਏ ਤੇ ਉਹਨਾਂ ਨੇ ਪੰਜਵੇਂ ਪਾਤਸ਼ਾਹ ਜੀ ਨੂੰ ਵਰਦਾਨ ਦਿੱਤਾ ਕਿ ਆਪ ਜੀ ਦੀ ਇਹ ਗੁਰਬਾਣੀ ਪੂਰੀ ਦੁਨੀਆ ਵਿੱਚ, ਭਾਵ ਭਾਵ ਕਿ ਪੂਰੇ ਸੰਸਾਰ ਵਿੱਚ ਲੋਕਪ੍ਰਿਯ ਹੋਵੇਗੀ। ਹਰ ਕੋਈ ਇਸ ਗੁਰਬਾਣੀ ਨੂੰ ਪ੍ਰੇਮ ਨਾਲ ਪੜ੍ਹੇਗਾ। ਜੋ ਵੀ ਇਸ ਗੁਰਬਾਣੀ ਨੂੰ ਪੜ੍ਹੇਗਾ, ਉਸ ਦੇ ਚੌਵੀ ਚੌਵੀ ਹਜ਼ਾਰ ਸਵਾਸ ਉਹ ਸਫਲ ਹੋ ਜਾਣਗੇ, ਕਿਉਂਕਿ ਇਸ ਗੁਰਬਾਣੀ ਦੀਆਂ ਚੌਵੀ ਅਸ਼ਟਪਦੀਆਂ ਹਨ, ਚੌਵੀ ਸ਼ਲੋਕ ਹਨ, ਅੱਠ ਪਦੇ ਹਨ ਤੇ ਚੌਵੀ ਹਜ਼ਾਰ ਸ਼ਬਦ ਹਨ। ਜੋ ਵੀ ਇਸ ਗੁਰਬਾਣੀ ਨੂੰ ਪੜ੍ਹੇਗਾ, ਉਸ ਦੇ ਚੌਵੀ ਹਜ਼ਾਰ ਸਵਾਸ ਉਹ ਸਫਲ ਹੋ ਜਾਣਗੇ। ਉਸ ਦੇ ਘਰ ਵਿੱਚ ਸੁੱਖਾਂ ਦਾ ਵਾਸ ਹੋਵੇਗਾ, ਦੁੱਖਾਂ ਅਤੇ ਕਲੇਸ਼ਾਂ ਦਾ ਨਾਸ਼ ਹੋਵੇਗਾ। ਰੁਕੇ ਹੋਏ ਕੰਮ ਫਿਰ ਚੱਲਣਗੇ। ਵਪਾਰ ਵਿੱਚ ਕਦੇ ਵੀ ਘਾਟਾ ਨਹੀਂ ਹੋਵੇਗਾ, ਜਿਹੜਾ ਇਸ ਗੁਰਬਾਣੀ ਨੂੰ ਪ੍ਰੇਮ ਨਾਲ ਪੜ੍ਹੇਗਾ। ਤੇ ਵਾਹਿਗੁਰੂ ਜੀ, ਇਸ ਗੁਰਬਾਣੀ ਨੂੰ ਇੱਕ ਹੋਰ ਵਰਦਾਨ ਹੈ। ਕਹਿੰਦੇ ਨੇ ਕਿ ਜਿਹੜੇ ਬੰਦੇ ਨੂੰ ਸੱਪ ਡੰਗ ਮਾਰ ਦੇਵੇ, ਉਸ ਦੀ ਮੌਤ ਹੋ ਜਾਵੇ ਤਾਂ ਉਸ ਦੀ ਮੁਕਤੀ ਨਹੀਂ ਹੁੰਦੀ, ਪਰ ਜਿਹੜਾ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹੋਵੇ ਤੇ ਸੱਪ ਦੇ ਦੁਆਰਾ ਉਸ ਦੀ ਮੌਤ ਹੋ ਜਾਵੇ ਤਾਂ ਮੁਕਤੀ ਹੋ ਜਾਂਦੀ ਹੈ। ਇਸ ਗੁਰਬਾਣੀ ਦੀ ਇਹ ਵੀ ਇੱਕ ਮਹੱਤਤਾ ਹੈ। ਗੁਰਬਾ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਪੜ੍ਹਨ ਨਾਲ ਘਰ ਵਿੱਚ ਸੁੱਖਾਂ ਦਾ ਵਾਸਾ ਹੁੰਦਾ ਹੈ, ਦੁੱਖਾਂ ਅਤੇ ਕਲੇਸ਼ਾਂ ਦਾ ਨਾਸ ਹੁੰਦਾ ਹੈ। ਘਰ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ, ਘਰ ਵਿੱਚ ਹਮੇਸ਼ਾ ਪਿਆਰ ਰਹਿੰਦਾ ਹੈ, ਪਰਿਵਾਰ ਮਿਲ ਕੇ ਰਹਿੰਦਾ ਹੈ, ਜੇ ਇਸ ਗੁਰਬਾਣੀ ਨੂੰ ਪ੍ਰੇਮ ਪੂਰਵਕ ਪੜ੍ਹਿਆ ਜਾਵੇ। ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦੀ ਇਹ ਮਹੱਤਤਾ ਹੈ। ਤੇ ਵਾਹਿਗੁਰੂ ਜੀ, ਅਗਰ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਬਾਰੇ ਮੈਂ ਜੋ ਵੀ ਵਿਚਾਰ ਕੀਤੇ ਨੇ ਤੇ ਮੇਰੇ ਕੋਲ ਕੋਈ ਭੁੱਲ ਜਾਂ ਗਲਤੀ ਹੋ ਗਈ ਹੋਵੇ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।